ਬੱਲੂਆਣਾ ਤੋਂ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ। ਇੱਕ ਵਿਅਕਤੀ ਨੂੰ ਘਰੋਂ ਚੱਕ ਕੇ ਉਸ ਦੀ ਕੁੱਟਮਾਰ ਕੀਤੀ ਗਈ ਹੈ। ਕੁੱਟਮਾਰ ਕਰਕੇ ਬੇਹੋਸ਼ੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਤੇ ਕੁੱਟਮਾਰ ਕਿਸੇ ਹੋਰ ਨੇ ਨਹੀਂ, ਉਸ ਦੇ ਆਪਣੇ ਹੀ ਰਿਸ਼ਤੇਦਾਰਾਂ ਦੇ ਵੱਲੋਂ ਕੀਤੀ ਗਈ ਹੈ।
ਨਾਮ ਰਮੇਸ਼ ਕੁਮਾਰ ਸਨੋ ਕ੍ਰਿਸ਼ਨ ਲਾਲ, ਪਿੰਡ ਢਾਬਾ ਕੋਕਰੀਆਂ।
ਤੇ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਚੋਰੀ ਦਾ ਦੱਸਿਆ ਜਾ ਰਿਹਾ ਕਿ ਚੋਰੀ ਦੇ ਮਾਮਲੇ ਦੇ ਚੱਲਦੇ ਰਿਸ਼ਤੇਦਾਰਾਂ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਹੈ। ਜਦੋਂ ਘਰ ਚਲਾ ਗਿਆ ਤੇ ਫਿਰ ਉਸ ਨੂੰ ਘਰੋਂ ਚੱਕਿਆ ਗਿਆ ਤੇ ਫਿਰ ਉਸ ਨੂੰ ਚੱਕ ਕੇ ਲੈ ਗਏ ਅਤੇ ਉਸ ਦੀ ਕੁੱਟਮਾਰ ਕੀਤੀ ਗਈ ਹੈ। ਇਸ ਤੋਂ ਬਾਅਦ ਉਸ ਨੂੰ ਬੇਹੋਸ਼ੀ ਦੇ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਛੱਡ ਦਿੱਤਾ ਗਿਆ ਤੇ ਫਿਰ ਡਾਕਟਰਾਂ ਨੇ ਉੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਤੇ ਉਸ ਵਿਅਕਤੀ ਦੀ ਜਦੋਂ ਮਾਤਾ ਨੇ ਇਹ ਲੜਾਈ ਛੁਡਾਉਣ ਆਈ ਆ ਤੇ ਜਦੋਂ ਉਸ ਨੂੰ ਕੁੱਟਿਆ ਜਾ ਰਿਹਾ ਸੀ, ਉਸ ਦੀ ਮਾਤਾ ਜਦੋਂ ਵਿਚਕਾਰ ਹੁੰਦੀ ਹੈ ਲੜਾਈ ਛੁਡਾਉਣ ਲਈ, ਉਸ ਨੂੰ ਹਟਾਉਣ ਲਈ, ਤੇ ਉਸ ਦੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ, ਜੋ ਕਿ ਹਸਪਤਾਲ ਦੇ ਵਿੱਚ ਦਾਖਲ ਹੈ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਚੋਰੀ ਦਾ ਜਦੋਂ ਮਾਮਲਾ ਸੀ ਤਾਂ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਗਈ ਸੀ ਤੇ ਹੁਣ ਵੀ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਤੇ ਪੁਲਿਸ ਦਾ ਕਹਿਣਾ ਕਿ ਬਿਆਨ ਦਰਜ ਕਰ ਲਏ ਗਏ ਆ, ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ ਤੇ ਜੋ ਵੀ ਦੋਸ਼ੀ ਹੋਵੇਗਾ ਉਸ ਤੇ ਪੂਰੀ ਕਾਰਵਾਈ ਕਰਕੇ ਉਸ ਤੇ ਮਾਮਲਾ ਦਰਜ ਜਿਹੜਾ ਉਹ ਕੀਤਾ ਜਾਵੇਗਾ ਤੇ ਆਰੋਪੀ ਨੂੰ ਵੀ ਜਲਦ ਫੜ ਲਿਆ ਜਾਵੇਗਾ, ਕਿਉਂਕਿ ਪੂਰਾ ਮਾਮਲਾ ਜਿਹੜਾ ਚੋਰੀ ਦਾ ਸੀ, ਚੋਰੀ ਦੇ ਚੱਲਦੇ ਹੀ ਰਿਸ਼ਤੇਦਾਰਾਂ ਦੇ ਵੱਲੋਂ ਇਹ ਘਿਨਾਉਣਾ ਕੰਮ ਕੀਤਾ ਗਿਆ ਤੇ ਉਸ ਵਿਅਕਤੀ ਨੂੰ ਚੋਰੀ ਦੇ ਮਾਮਲੇ ਦੇ ਵਿੱਚ ਫੜ ਕੇ ਉਸ ਦੀ ਕੁੱਟਮਾਰ ਕਰਨ ਤੋਂ ਬਾਅਦ ਉਸ ਦਾ ਮਰਡਰ ਜਿਹੜਾ ਰਿਸ਼ਤੇਦਾਰਾਂ ਦੇ ਵੱਲੋਂ ਹੀ ਇਹ ਕੀਤਾ ਗਿਆ। ਤੇ ਇਸ ਤਰ੍ਹਾਂ ਦੇ ਇਲਜ਼ਾਮ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਗਏ ਨੇ ਤੇ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਆ। ਹੋਰ ਇਸ ਦੇ ਬਾਰੇ ਕੀ ਜਾਣਕਾਰੀ ਹੈ, ਉਹ ਵੀ ਪੁਲਿਸ ਦੇ ਮੂੰਹੋਂ ਸੁਣ ਲੈਂਦੇ ਆ।
ਨਾਮ ਰਮੇਸ਼ ਕੁਮਾਰ ਸਨੋ ਕ੍ਰਿਸ਼ਨ ਲਾਲ, ਪਿੰਡ ਢਾਬਾ ਕੋਕਰੀਆਂ।
ਜੀ, ਮ੍ਰਿਤਕ ਦਾ ਕੀ ਨਾਮ ਹੈ?
ਮ੍ਰਿਤਕ ਦਾ ਨਾਮ ਰਵਿੰਦਰ ਕੁਮਾਰ ਸਨੋ ਕ੍ਰਿਸ਼ਨ ਲਾਲ, ਢਾਬਾ ਕੋਕਰੀਆਂ।
ਹਮ, ਕੀ ਘਟਨਾ ਕੀ ਹੋਈ?
ਉਹਦੇ ਤੇ ਚੋਰੀ ਦਾ ਇਲਜ਼ਾਮ ਸੀ। ਤਿੰਨ ਦਿਨ ਪਹਿਲਾਂ ਉਹਦੇ ਤੇ ਦਰਖਾਸਤ ਲੱਗੀ ਹੋਈ ਹੈ। ਅੱਜ ਉਹਨੂੰ ਸਵੇਰੇ ਸਾਢੇ ਕੁ ਨੌ ਉਹ ਮੇਰੇ ਚਾਚੇ ਤਾਏ ਦੇ ਮੁੰਡੇ ਆ, ਨਾਲ ਉਹਦੇ ਬੰਦੇ ਹੋਰ ਸੀ, ਉਹ ਚੱਕਣ ਆਏ ਤਾਂ ਮਾਤਾ ਜੀ ਉਹਨੂੰ ਰੋਕਣ ਗਈ ਤਾਂ ਮਾਤਾ ਜੀ ਦੇ ਸੱਟਾਂ ਮਾਰੀਆਂ। ਮੈਂ ਮਾਤਾ ਜੀ ਨੂੰ ਲੈ ਕੇ ਹਸਪੀਟਲ ਆ ਗਿਆ, ਐਡਮਿਟ ਕਰਾਤੀ। ਉਸ ਤੋਂ ਬਾਅਦ ਉਹਨੂੰ ਕੀ ਪਤਾ ਕਿੱਥੇ ਲੈ ਗਏ ਕਿੱਥੇ ਨਹੀਂ, ਉਹਦੇ ਸੱਟਾਂ ਬਹੁਤ ਵੱਜੀਆਂ ਹੋਈਆਂ। ਸਾਨੂੰ ਤਾਂ ਇੱਥੇ ਅਸੀਂ ਵੇਖਿਆ ਨਾ, ਹਸਪੀਟਲ ਲੈ ਕੇ ਆਏ, ਇੱਥੇ ਮਰਤ ਘੋਸ਼ਿਤ ਕਰਤਾ। ਅਸੀਂ ਕਿੱਥੇ ਹਸਪੀਟਲ ਵਿੱਚ ਮਾਤਾ ਜੀ ਨੂੰ ਲੈ ਕੇ ਆਏ ਹੋਏ ਸੀ ਪਹਿਲਾਂ।
ਹੂੰ ਕੌਣ ਛੱਡ ਕੇ ਗਿਆ ਉੱਤੇ?
ਉਹ ਆਪ ਹੀ ਛੱਡ ਕੇ ਗਏ ਸੀ ਮੋਟਰਸਾਈਕਲ ਦੇ ਉੱਤੇ।
ਹੂੰ
ਤਾਂ ਸਾਨੂੰ ਇਨਸਾਫ ਚਾਹੀਦਾ।
ਹੂੰ ਵਜ੍ਹਾ ਰੰਜਿਸ਼ ਕੀ ਸੀਗੀ ਮੈਂ ਇਹਨਾਂ ਨਾਲ?
ਉਹ ਮੋਟਰ ਚੋਰੀ ਦਾ ਇਲਜ਼ਾਮ ਸੀ।
ਹੂੰ ਕੀ ਲੱਗਦਾ ਕੀ ਹੈ ਵੀ ਮਾਰਿਆ ਗਿਆ ਹੈ, ਕੀ ਹੈ?
ਮਾਰਿਆ ਗਿਆ ਉਹਨੂੰ ਕੁੱਟ-ਕੁੱਟ ਕੇ, ਸੱਟਾਂ ਦੇ ਨਿਸ਼ਾਨ ਉਹਦੇ ਸਰੀਰ ਤੇ ਵੱਜੇ ਵੇਖੇ ਅਸੀਂ।
ਹੂੰ ਕੀ ਮੰਗ ਕਰਦੇ ਹੁਣ?
ਇਨਸਾਫ ਦੀ ਮੰਗ ਮੰਗ ਕਰਦੇ।
ਮ੍ਰਿਤਕ ਸਾਲਾ ਹੈ ਜੀ ਮੇਰਾ।
ਹੂੰ ਕੀ ਘਟਨਾ ਹੋਈ?
ਘਟਨਾ ਹਲ- ਵਾਰਦਾਤ ਚੋਰੀ ਦੀ ਹੋਈ ਸੀ ਤੇ ਕੱਲ ਉਹਨਾਂ ਦੀ ਢਾਣੀ ਜਾ ਕੇ ਵੀ ਅਸੀਂ ਕਹਿ ਕੇ ਆਏ ਹਾਂ ਬਈ ਕੋਈ ਜੇ ਹਰਜਾਨਾ ਹੈ ਤਾਂ ਸਾਡੇ ਪਾ ਦਿਓ ਤੇ ਲੜਾਈ ਦੰਗਲ ਵਾਲਾ ਕੰਮ ਛੱਡ ਦਿਓ। ਤੇ ਉਹਨਾਂ ਨੇ ਕਿਹਾ ਕੋਈ ਨਹੀਂ, ਦੋ ਦਿਨ ਹੈ ਤੁਹਾਡੇ ਕੋਲੇ, ਸਮਝਾ ਲਿਓ। ਤੇ ਰਾਤ ਉਹ ਆਇਆ ਘਰੇ ਤੇ ਸਾਢੇ ਨੌ ਵਜੇ ਉਹਨੂੰ ਚੁੱਕ ਕੇ ਲੈ ਗਏ।
ਤੇ ਮੇਰੀ ਸਾਸੂ ਮਾਂ ਉਹ ਵਿਚਾਲੇ ਆਈ ਤਾਂ ਉਹਨੂੰ ਹੀ ਉਹਦੇ ਸੱਟਾਂ ਵੱਜੀਆਂ। ਅਸੀਂ ਤਾਂ ਉਹਨੂੰ ਲੈ ਕੇ ਹਸਪੀਟਲ ਪਹੁੰਚਿਆ, ਇੱਥੇ ਭਰਤੀ ਕਰਾਏ ਸਰਕਾਰੀ ਹਸਪੀਟਲ ਤੇ ਤੇ ਉਹਨੂੰ ਵੇਖਿਆ ਤਾਂ ਸਾਢੇ ਤਿੰਨ ਵਜੇ ਉਹਨੂੰ ਮਰਤਕ ਘੋਸ਼ਿਤ ਕਰਤਾ।
ਹੂੰ
ਰਵਿੰਦਰ ਨੂੰ ਲੈ ਕੇ ਆਏ ਤਾਂ ਉਹ ਮਰਤਕ ਹੀ ਸੀ, ਚੁੱਕ ਕੇ ਲਿਆਏ ਉਹ ਮੋਟਰਸਾਈਕਲ ਤੇ।
ਹੂੰ ਕੀ ਲੱਗਦਾ ਕੀ ਹੈ ਵੀ ਉਹਨੂੰ ਮਾਰਿਆ ਗਿਆ ਕੀ ਹੈ?
ਮਾਰਾ ਗਿਆ ਉਹਨੂੰ, ਸੱਟਾਂ ਮਾਰੀਆਂ, ਵਾਹਵਾਂ ਭਿਗੋ ਭਿਗੋ ਕੇ ਮਾਰਿਆ ਗਿਆ ਹੈ।
ਹੂੰ ਹੁਣ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਬਈ ਉਹਨੂੰ ਫੜਿਆ ਜਾਵੇ ਤਾਂ ਵੀ ਉੱਥੋਂ ਲਾਸ਼ ਚੱਕਾਂਗੇ, ਉਹਦੇ ਤੱਕ ਨਹੀਂ ਚੱਕਦੇ।
ਸਰ, ਆਪਣੇ ਕੋਲ ਕੋਈ ਅਨਨੋਨ ਪਰਸਨ ਲੈ ਕੇ ਆਏ ਸੀਗੇ ਅਤੇ ਉਹਦੀ ਪੁਲਿਸ ਨੂੰ ਇਤਲਾਹ ਕਰਕੇ ਮੋਰਚਰੀ 'ਚ ਡੈੱਡ ਬੋਡੀ ਰਖਵਾ ਦਿੱਤੀ।
ਜਿਹੜੇ ਲੈ ਕੇ ਆਏ ਸੀ ਉਹ ਕਿੱਥੇ ਗਏ ਫਿਰ?
ਉਹ ਛੱਡ ਕੇ ਚਲੇ ਗਏ।
Dainik Savera ਟੀਵੀ ਦੇਖ ਰਹੇ ਹੋ ਤੁਸੀਂ। BalluanaMurder: ਹਲਕਾ ਦੇ ਪਿੰਡ ਢਾਬਾ ਕੋਕਰੀਆ ਵਿੱਚ ਇੱਕ ਨੌਜਵਾਨ ਦੀ ਹੱਤਿਆ ਦੀ ਜਿਹੜੀ ਹੈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮੌਕੇ ਤੇ ਸਦਰ ਥਾਣਾ ਏਐਸਆਈ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਤੇ ਉਹ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖਿਆ ਜਾ ਰਿਹਾ ਹੈ। ਉੱਧਰ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਸੀ, ਪਰਿਵਾਰਕ ਮੈਂਬਰਾਂ ਨੇ ਦੱਸਿਆ ਵੀ ਜਿਹੜਾ ਗਾ ਇਹ ਰਵਿੰਦਰ ਸਿੰਘ ਸੀਗਾ ਜਿਹੜਾ ਗਾ ਇਹਦੇ ਉੱਤੇ ਦਿੱਤੀ ਗਈ ਸੀਗੀ ਚੋਰੀ ਦੀ, ਜਿਸ ਬਾਬਤ ਜਿਹੜਾ ਗਾ ਇਹਨਾਂ ਨੇ ਗੱਲਬਾਤ ਵੀ ਕੀਤੀ ਸੀਗੀ, ਕੋਈ ਮਸਲਾ ਹੈਗਾ ਤਾਂ ਆਪਾਂ ਬਹਿ ਕੇ ਸੁਲਝਾ ਲੈਂਦੇ ਹਾਂ, ਪਰ ਲੇਕਿਨ ਉਹਨਾਂ ਵੱਲੋਂ ਜਿਹੜੀ ਇਹ ਦੱਸੀ ਜਾ ਰਹੀ ਹੈ ਵੀ ਅੱਜ ਸਵੇਰੇ ਜਿਹੜਾ ਗਾ ਉਹਨੂੰ ਉਠਾ ਕੇ ਲੈ ਗਏ ਨੇ ਤੇ ਜਾ ਕੇ ਉਹਦੀ ਗੰਭੀਰ ਸੱਟਾਂ ਮਾਰੀਆਂ ਨੇ। ਇਸ ਗੰਭੀਰ ਸੱਟਾਂ ਦੇ ਦੌਰਾਨ ਜਿਹੜਾ ਗਾ ਜਦੋਂ ਉਹਨੂੰ ਮਾਂ ਛੁਡਾਉਣ ਲੱਗੀ ਤਾਂ ਮਾਂ ਦੀ ਵੀ ਸੱਟਾਂ ਲੱਗੀਆਂ ਨੇ। ਮਾਂ ਜਿਹੜੀ ਹਸਪੀਟਲ ਵਿੱਚ ਭਰਤੀ ਹੈ, ਜਿਨ੍ਹਾਂ ਨੇ ਜਿਹੜਾ ਗਾ ਇਹਨੂੰ ਚੱਕ ਕੇ ਲੈ ਗਏ ਸੀ ਉਹਨਾਂ ਵੱਲੋਂ ਹੀ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕੀਤਾ ਜਾਂਦਾ ਹੈ। ਤੇ ਅੰਦਰ ਆਪਣੇ ਪੁਲਿਸ ਮੁਲਾਜ਼ਮ ਜਿਹੜੇ ਪਹੁੰਚੇ ਹੋਏ ਨੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਉਹਨਾਂ ਵੱਲੋਂ ਜਿਹੜੀ ਹੈ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਾਨੂੰ ਹੁਣ ਡੇਢ ਕੁ ਘੰਟਾ ਪਹਿਲਾਂ ਇੱਕ ਰੁਕਾ ਮਸੂਲ ਹੋਇਆ, ਜਿਹਦੇ ਵਿੱਚ ਰਵਿੰਦਰ ਕੁਮਾਰ son of Krishan Lal ਵਾਸੀ ਢਾਬਾ ਕੋਕਰੀਆਂ ਦੀ ਢਾਣੀ ਆ, ਜਿਹਦੀ ਉਮਰ ਬੱਤੀ ਤੇਤੀ ਸਾਲ ਆ।
ਜੀ।
ਤੇ ਉਹਦੇ ਸੰਬੰਧ ਦੇ ਵਿੱਚ ਹੁਣ ਅਸੀਂ ਇੱਥੇ ਸਿਵਲ ਹਸਪੀਟਲ ਆਏ ਹਾਂ ਤੇ ਹੁਣ ਉਹਨਾਂ ਦੀ ਪੁੱਛਗਿੱਛ ਤੇ ਉਹਨਾਂ ਦੇ ਪਰਿਵਾਰ ਨੂੰ ਮਿਲੇ ਆ, ਜਿਨ੍ਹਾਂ ਨੇ ਦੱਸਿਆ ਵੀ ਸਾਡਾ ਮਤਲਬ ਵੀ ਜਿਹੜਾ ਇਹ ਰਵਿੰਦਰ ਕੁਮਾਰ ਸੀ, ਇਹਨੂੰ ਕੋਈ ਮੋਟਰ ਦਾ ਰੌਲਾ ਸੀ, ਉਹਦੇ 'ਚ ਚੱਕ ਕੇ ਲੈ ਗਏ ਤੇ ਉਹਨਾਂ ਨੇ ਸੱਟਾਂ ਮਾਰੀਆਂ।
ਜੀ। ਜੀ।
ਉਹਦੀ ਹੁਣ ਵੈਰੀਫਾਈ ਕਰਦੇ ਆ, ਹੁਣ ਬਿਆਨ ਲਿਖਦੇ ਆ, ਜੋ ਸਾਹਮਣੇ ਆਊ ਉਹਦੇ।
ਕਿੰਨੇ ਜਣੇ ਦੱਸਦੇ ਸਰ, ਕਿੰਨੇ ਕੁ ਜਣੇ ਸੀਗੇ ਹਮਲਾ ਕਰਨ ਵਾਲੇ?
ਇਹ ਤਾਂ ਹੁਣ ਬਿਆਨ ਲਿਖਦੇ ਆ, ਇਹਨਾਂ ਦੇ ਬਿਆਨਾਂ ਦੇ ਵਿੱਚ ਜਿਹੜੇ ਜਿਹੜੇ ਬੰਦੇ ਲਿਖਾਉਂਦੇ ਆ, ਆਪਾਂ ਉਹਨਾਂ ਦੇ ਅਗੇਂਸਟ ਕਾਨੂੰਨੀ ਕਾਰਵਾਈ ਕਰਾਂਗੇ।
ਤਾਂ ਆਪਾਂ ਜਿਹੜੇ ਕਿ ਸਦਰ ਥਾਣਾ ਦੇ ਇੰਚਾਰਜ ਰਵਿੰਦਰ ਸਿੰਘ ਜੀ ਨਾਲ ਗੱਲਬਾਤ ਕੀਤੀ ਸੀਗੀ, ਉਹਨਾਂ ਨੇ ਕਿਹਾ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖੇ ਜਾ ਰਹੇ ਨੇ, ਜੋ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਇੱਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। Dainik Savera ਟੀਵੀ ਲਈ BalluanaMurder: ਤੋਂ ਤੁਹਾਨੂੰ ਸ਼ਾਇਦ।
ਨਾਮ ਰਮੇਸ਼ ਕੁਮਾਰ ਸਨੋ ਕ੍ਰਿਸ਼ਨ ਲਾਲ, ਪਿੰਡ ਢਾਬਾ ਕੋਕਰੀਆਂ।
ਜੀ, ਮ੍ਰਿਤਕ ਦਾ ਕੀ ਨਾਮ ਹੈ?
ਮ੍ਰਿਤਕ ਦਾ ਨਾਮ ਰਵਿੰਦਰ ਕੁਮਾਰ ਸਨੋ ਕ੍ਰਿਸ਼ਨ ਲਾਲ, ਢਾਬਾ ਕੋਕਰੀਆਂ।
ਹਮ, ਕੀ ਘਟਨਾ ਕੀ ਹੋਈ?
ਉਹਦੇ ਤੇ ਚੋਰੀ ਦਾ ਇਲਜ਼ਾਮ ਸੀ। ਤਿੰਨ ਦਿਨ ਪਹਿਲਾਂ ਉਹਦੇ ਤੇ ਦਰਖਾਸਤ ਲੱਗੀ ਹੋਈ ਹੈ। ਅੱਜ ਉਹਨੂੰ ਸਵੇਰੇ ਸਾਢੇ ਕੁ ਨੌ ਉਹ ਮੇਰੇ ਚਾਚੇ ਤਾਏ ਦੇ ਮੁੰਡੇ ਆ, ਨਾਲ ਉਹਦੇ ਬੰਦੇ ਹੋਰ ਸੀ, ਉਹ ਚੱਕਣ ਆਏ ਤਾਂ ਮਾਤਾ ਜੀ ਉਹਨੂੰ ਰੋਕਣ ਗਈ ਤਾਂ ਮਾਤਾ ਜੀ ਦੇ ਸੱਟਾਂ ਮਾਰੀਆਂ। ਮੈਂ ਮਾਤਾ ਜੀ ਨੂੰ ਲੈ ਕੇ ਹਸਪੀਟਲ ਆ ਗਿਆ, ਐਡਮਿਟ ਕਰਾਤੀ। ਉਸ ਤੋਂ ਬਾਅਦ ਉਹਨੂੰ ਕੀ ਪਤਾ ਕਿੱਥੇ ਲੈ ਗਏ ਕਿੱਥੇ ਨਹੀਂ, ਉਹਦੇ ਸੱਟਾਂ ਬਹੁਤ ਵੱਜੀਆਂ ਹੋਈਆਂ। ਸਾਨੂੰ ਤਾਂ ਇੱਥੇ ਅਸੀਂ ਵੇਖਿਆ ਨਾ, ਹਸਪੀਟਲ ਲੈ ਕੇ ਆਏ, ਇੱਥੇ ਮਰਤ ਘੋਸ਼ਿਤ ਕਰਤਾ। ਅਸੀਂ ਕਿੱਥੇ ਹਸਪੀਟਲ ਵਿੱਚ ਮਾਤਾ ਜੀ ਨੂੰ ਲੈ ਕੇ ਆਏ ਹੋਏ ਸੀ ਪਹਿਲਾਂ।
ਹੂੰ ਕੌਣ ਛੱਡ ਕੇ ਗਿਆ ਉੱਤੇ?
ਉਹ ਆਪ ਹੀ ਛੱਡ ਕੇ ਗਏ ਸੀ ਮੋਟਰਸਾਈਕਲ ਦੇ ਉੱਤੇ।
ਹੂੰ
ਤਾਂ ਸਾਨੂੰ ਇਨਸਾਫ ਚਾਹੀਦਾ।
ਹੂੰ ਵਜ੍ਹਾ ਰੰਜਿਸ਼ ਕੀ ਸੀਗੀ ਮੈਂ ਇਹਨਾਂ ਨਾਲ?
ਉਹ ਮੋਟਰ ਚੋਰੀ ਦਾ ਇਲਜ਼ਾਮ ਸੀ।
ਕੀ ਲੱਗਦਾ ਕੀ ਹੈ ਵੀ ਮਾਰਿਆ ਗਿਆ ਹੈ, ਕੀ ਹੈ?
ਮਾਰਿਆ ਗਿਆ ਉਹਨੂੰ ਕੁੱਟ-ਕੁੱਟ ਕੇ, ਸੱਟਾਂ ਦੇ ਨਿਸ਼ਾਨ ਉਹਦੇ ਸਰੀਰ ਤੇ ਵੱਜੇ ਵੇਖੇ ਅਸੀਂ।
ਹੂੰ।